ਸਿੱਧੂ ਮੂਸੇਵਾਲਾ ਨੂੰ ਚਾਹਣ ਵਾਲੇ ਤੇ ਲਗਭਗ ਹਰ ਇੱਕ ਪੰਜਾਬੀ ਜ਼ਬਾਨ ਨੂੰ ਸਮਝਣ ਵਾਲੇ ਤੇ ਮਿਊਜ਼ਿਕ ਨੂੰ ਪਿਆਰ ਕਰਨ ਵਾਲੇ ਇਨਸਾਨਾਂ ਦੇ ਮੂੰਹ ਤੇ ਇੱਕ ਵਾਰ ਫਿਰ ਤੋਂ ਰੌਣਕਾਂ ਪਰਤ ਆਈਆਂ, ਜਦੋਂ ਅੱਜ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਸਿੱਧੂ ਹੋਰਾਂ ਨੇ ਆਪਦੇ ਇੰਸਟਾਗ੍ਰਾਮ ਤੇ ਪੋਸਟ ਸ਼ੇਅਰ ਕੀਤੀ ਕਿ ਉਹ ਦੁਬਾਰਾ ਬਾਪ ਬਣ ਗਏ ਨੇ ਤੇ ਸਿੱਧੂ ਮੂਸੇਵਾਲਾ ਜਿਹੜਾ ਵੱਡੇ ਪੈਰੀ ਗਿਆ ਸੀ, ਛੋਟੇ ਪੈਰੀ ਵਾਪਸ ਆਇਆ। ਸਿੱਧੂ ਮੂਸੇਵਾਲਾ ਜਿਹਨੇ ਜਨਮ ਲਿਆ ਸੀ ਗਿਆਰਾਂ ਗਿਆਰਾਂ ਜੂਨ ਉੱਨੀ ਸੌ ਤਰਾਨਵੇਂ ਨੂੰ, ਲਗਭਗ ਅਠਾਈ ਸਾਲਾਂ ਦੀ ਉਮਰ ਤੋਂ ਬਾਅਦ ਭੋਗਣ ਤੋਂ ਬਾਅਦ ਉਨੱਤੀ ਮਈ ਨੂੰ ਜਿਹੜਾ ਸਿੱਧੂ ਮੂਸੇਵਾਲਾ ਦਾ ਕਤਲ ਕਰ ਦਿੱਤਾ ਗਿਆ ਸੀਗਾ ਪਿੰਡ ਜਵਾਹਰਕੇ ਵਿਖੇ। ਸਿੱਧੂ ਮੂਸੇਵਾਲਾ ਜਿਹਦੇ ਨਾਮ ਅਨੇਕਾਂ ਹੀ ਰਿਕਾਰਡ ਦਰਜ ਨੇ, ਗਾਇਕੀ ਦੇ ਵਿੱਚ ਉਹਦਾ ਕੋਈ ਤੋੜ ਨਹੀਂ, ਦੁਨੀਆਂ ਦਾ ਹਰ ਜ਼ਬਾਨ ਸਮਝਣ ਵਾਲਾ ਬੰਦਾ ਜਿਹੜਾ ਸਿੱਧੂ ਨੂੰ ਪਿਆਰ ਕਰਦਾ। ਤੇ ਅੱਜ ਮਾਰਚ ਦੋ ਹਜ਼ਾਰ ਚੌਵੀ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ ਜੀ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਅੱਜ ਦੁਬਾਰਾ ਮਾਂ ਬਣੇ ਨੇ। ਇਹ ਵੀ ਇੱਕ ਆਪਾਂ ਕਹੀਏ ਕੁਦਰਤ ਦਾ ਕਰਿਸ਼ਮਾ ਹੀ ਹੈ, ਠੀਕ ਹੈ। ਸਿੱਧੂ ਦਾ ਜਿਹੜਾ ਜਾਣ ਦਾ ਗਮ ਹੈ, ਚਲੋ ਸਿੱਧੂ ਨੂੰ ਭੁਲਾਇਆ ਵੀ ਨਹੀਂ ਜਾ ਸਕਦਾ ਤੇ ਉਹਦਾ ਗਮ ਹਮੇਸ਼ਾ ਉਮਰ ਭਰ ਹੱਡਾਂ ਦੇ ਨਾਲ ਹੀ ਰਹਿਣਾ। ਪਰ ਅੱਜ ਜੋ ਪਰਮਾਤਮਾ ਨੇ ਉਹਨਾਂ ਨੂੰ ਔਲਾਦ ਬਖਸ਼ੀ ਹੈ, ਖਾਸ ਕਰਕੇ ਕਿਸੇ ਵੀ ਬੱਚੇ ਦਾ ਦੁਨੀਆਂ ਦੇ ਵਿੱਚ ਤੰਦਰੁਸਤ ਪੈਦਾ ਹੋਣਾ ਸਭ ਤੋਂ ਵੱਡੀ ਨਿਆਮਤ ਹੁੰਦੀ ਹੈ। ਤੇ ਉਦੋਂ ਵੱਲੋਂ ਵੱਡੀ ਗੱਲ ਹੈ ਕਿ ਜੱਚਾ ਤੇ ਬੱਚਾ ਦੋਨੇ ਤੰਦਰੁਸਤ ਆ, ਜਿਹਦੀਆਂ ਤਸਵੀਰਾਂ ਜਿਹੜੀਆਂ ਅੱਡ ਅੱਡ ਇੰਸਟਾਗ੍ਰਾਮ ਹੈਂਡਲਾਂ ਤੇ ਸਿੱਧੂ ਮੂਸੇਵਾਲੇ ਦੇ ਪਰਿਵਾਰ ਵੱਲੋਂ ਜਾਂ ਉਹਨਾਂ ਨੂੰ ਚਾਹਣ ਵਾਲਿਆਂ ਵੱਲੋਂ ਜਾਂ ਉਹਨਾਂ ਦੇ ਦੋਸਤ ਮਿੱਤਰਾਂ ਵੱਲੋਂ ਸ਼ੇਅਰ ਕੀਤੀਆਂ ਗਈਆਂ। ਸੋ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਜਿਹੜਾ ਸਿੱਧੂ ਦੇ ਮਾਤਾ ਚਰਨ ਕੌਰ ਨੇ, ਉਹਨਾਂ ਨੇ ਅਠਵੰਜਾ ਸਾਲ ਦੀ ਉਮਰ ਦੇ ਵਿੱਚ ਅੱਜ ਦੂਸਰੀ ਵਾਰੀ ਬੱਚੇ ਨੂੰ ਜਨਮ ਦਿੱਤਾ। ਤੇ ਇਹ ਜ਼ਿੰਦਗੀ ਚੱਲਣ ਦਾ ਨਾਮ ਹੈ। ਕੋਈ ਚਲਾ ਜਾਂਦਾ ਪਰ ਉਹਦੇ ਨਾਲ ਜਾਇਆ ਤਾਂ ਨਹੀਂ ਜਾ ਸਕਦਾ, ਪਰ ਉਹਨੂੰ ਜਿਹੜਾ ਹੈਗਾ ਵਕਤ ਦੀ ਮਲਮ ਕਹਿੰਦੇ ਹਰ ਇੱਕ ਜ਼ਖਮ ਨੂੰ ਭਰ ਦਿੰਦੀ ਹੈ। ਤੇ ਅੱਜ ਉਹੀ ਹੋਇਆ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕਿਹਾ ਕਿ ਮੈਨੂੰ ਐਂ ਲੱਗਦਾ ਕਿ ਅੱਜ ਸਾਡਾ ਸਿੱਧੂ ਦੁਬਾਰਾ ਇਸ ਵਾਪਸ ਦੁਨੀਆ ਦੇ ਵਿੱਚ ਆ ਗਿਆ। ਤੇ ਬਾਕੀ ਮਾਂ ਪਿਓ ਨੂੰ ਜਿਹੜਾ ਜੀਣ ਦਾ ਇੱਕ ਵਾਰ ਤੋਂ ਫਿਰ ਤੋਂ ਸਹਾਰਾ ਮਿਲ ਗਿਆ। ਪਰ ਇੱਕ ਜਿਹੜਾ ਹੈਗਾ ਪੰਜਾਬ ਦੀ ਜੋ ਅੱਜ ਦਾ ਸਾਡਾ ਹੈ ਨਾ ਯੁੱਗ ਚੱਲ ਰਿਹਾ ਸਿੰਗਲ ਚਾਈਲਡ ਵਾਲਾ, ਵੀ ਜੇਕਰ ਕਿਸੇ ਦੇ ਘਰੇ ਮੁੰਡਾ ਪੈਦਾ ਹੋ ਗਿਆ, ਠੀਕ ਹੈ, ਖਾਸ ਕਰਕੇ ਉਹ ਦੂਜਾ ਬੱਚਾ ਨਹੀਂ ਲੈਂਦੇ, ਜਾਂ ਜਿਹੜਾ ਹੈਗਾ ਸਿੰਗਲ ਚਾਈਲਡ ਦਾ ਜਿਹੜਾ ਕਲਚਰ ਹੈ ਉਹ ਕਿਤੇ ਨਾ ਕਿਤੇ ਜਿਹੜਾ ਹੈਗਾ ਜਾਂਦੀ ਉਮਰ ਦੇ ਵਿੱਚ ਰੱਬ ਨਾ ਚਾਹੇ, ਰੱਬ ਨਾ ਕਰੇ ਕਿਸੇ 'ਤੇ ਵੀ ਇਹੋ ਜਿਹੀ ਮੁਸੀਬਤ ਪਏ ਜਿਹੜਾ ਕਿ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਹੋਇਆ ਹੈ ਨਾ। ਸੋ ਇਹ ਵੀ ਆਪਾਂ ਨੂੰ ਦੇਖਣਾ ਚਾਹੀਦਾ। ਬਾਕੀ ਤਾਂ ਪਰਮਾਤਮਾ ਬੱਚਿਆਂ ਨੂੰ ਤੰਦਰੁਸਤੀ ਬਖਸ਼ੇ ਹਰ ਇੱਕ ਨੂੰ, ਆਪਾਂ ਕਹਿ ਨਹੀਂ ਸਕਦੇ ਕਿਉਂਕਿ ਮਹਿੰਗਾਈ ਦਾ ਜ਼ਮਾਨਾ ਜਾਂ ਲੋਕਾਂ ਦੀ ਸੋਚ ਇੱਦਾਂ ਹੋ ਗਈ ਹੈ। ਪਰ ਇੱਕ ਗੱਲ ਆ ਵੀ ਪਹਿਲਾਂ ਪੰਜ ਪੰਜ ਸੱਤ ਸੱਤ ਜਿਹੜੇ ਹੈਗੇ ਸਾਡੇ ਦਾਦੇ ਵਰਗੇ ਭੈਣ ਭਰਾ ਹੁੰਦੇ ਸੀ, ਠੀਕ ਹੈ, ਉਹ ਤੋਂ ਬਾਅਦ ਪਿਓ ਵਰਗੇ ਤਿੰਨ ਤਿੰਨ ਚਾਰ ਚਾਰ ਰਹਿ ਗਏ, ਫਿਰ ਹੁਣ ਇੱਕ ਬੱਚਾ ਹੈ ਨਾ। ਇਹ 'ਤੇ ਵੀ ਜਿਹੜਾ ਹੈਗਾ ਵਿਚਾਰ ਬਣਦੀ ਹੈ ਕਿ ਸਾਡੇ ਜਿਹੜਾ ਹੈਗਾ ਘੱਟੋ ਘੱਟ ਦੋ ਬੱਚੇ ਜਿਹੜੇ ਹੈਗੇ ਆ ਹੋਣੇ ਚਾਹੀਦੇ ਆ, ਬਾਕੀ ਪਰਮਾਤਮਾ ਦੇ ਹੱਥ ਹੁੰਦਾ ਹੈ ਨਾ। ਪਰ ਇੱਕ ਗੱਲ ਹੈ ਕਿ ਅੱਜ ਜੋ ਖੁਸ਼ੀਆਂ ਸਿੱਧੂ ਮੂਸੇਵਾਲੇ ਦੇ ਪਰਿਵਾਰ ਦੇ ਵਿੱਚ ਆਈਆਂ ਤੇ ਉਹ ਮੈਂ ਕਹਿੰਦਾ ਪਰਮਾਤਮਾ ਹਰ ਇੱਕ ਦੇ ਜਿਹੜਾ ਹੈਗਾ ਝੋਲੀ ਪਾਵੇ। ਤੇ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਹਜ਼ਾਰਾਂ ਨਹੀਂ, ਲੱਖਾਂ ਨਹੀਂ, ਕਰੋੜਾਂ ਜਿਹੜੇ ਹੈ ਲੋਕ ਹੈ, ਅੱਜ ਉਹਨਾਂ ਨੇ ਵਧਾਈਆਂ ਦਿੱਤੀਆਂ ਤੇ ਬੱਚੇ ਦੀ ਜਿਹੜੀ ਉਮਰ ਹੈ ਉਹ ਦੁੱਗਣੀ ਹੋਵੇ, ਠੀਕ ਆ, ਪਰਮਾਤਮਾ ਉਹਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਤੇ ਸਿੱਧੂ ਮੂਸੇਵਾਲਾ ਵਾਂਗੂ ਉਹ ਵੀ ਜਿਹੜਾ ਹੈਗਾ ਪੰਜਾਬੀਅਤ ਅਤੇ ਪੱਗ ਦੀ ਜਿਹੜੀ ਹੈਗਾ ਦੁਨੀਆਂ ਦੇ ਵਿੱਚ ਸ਼ਾਨ ਵਧਾਵੇ, ਇਹੀ ਸਾਡੀ ਅਰਦਾਸ ਹੈ। ਤੇ ਮੇਰੇ ਵੱਲੋਂ ਯਾਨੀ ਕਿ Gurpreet Kotli ਵੱਲੋਂ ਜਿਹੜਾ ਹੈਗਾ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ, ਠੀਕ ਹੈ, ਤੇ ਉਹਨੂੰ ਸਾਰੇ ਚਾਹੁਣ ਵਾਲਿਆਂ ਨੂੰ ਜਿਹੜਾ ਹੈਗਾ ਬਹੁਤ ਬਹੁਤ ਵਧਾਈਆਂ। ਤੇ ਅੱਜ ਮੂਸੇਵਾਲੇ ਨਾਲ ਜੁੜੀਆਂ ਦੋ ਚਾਰ ਯਾਦਾਂ ਜਿਹੜੀਆਂ ਹੈ, ਖਾਸ ਕਰਕੇ ਸਤਾਈ ਮਈ ਦੀ ਸਾਡੀ ਲਾਸਟ ਇੰਟਰਵਿਊ ਜਿਹੜੀ ਕਿ ਉਹਦੇ ਪਿੰਡ ਹੋਈ ਜਦੋਂ ਕਿਰਾਏ ਲਾ ਰਿਹਾ ਸੀਗਾ ਨਾ ਸਿੱਧੂ। ਸੋ ਕਾਫੀ ਉਦੋਂ ਨਾਲ ਕਿਸਾਨ ਅੰਦੋਲਨ ਦੀਆਂ ਯਾਦਾਂ, ਬਾਕੀ ਸਰਪੰਚੀ ਵੇਲੇ ਦੀਆਂ ਯਾਦਾਂ, ਲਗਭਗ ਸਾਰਾ ਕੁਝ ਜਿਹੜਾ ਹੈਗਾ ਆਪਾਂ ਕਿ ਦੁਬਾਰਾ ਅੱਖਾਂ ਦੇ ਮੂਹਰੇ ਉੱਦਾਂ ਹੀ ਵੈਸੇ ਚੱਲਦਾ ਹੀ ਰਹਿੰਦਾ ਹਮੇਸ਼ਾ, ਪਰ ਅੱਜ ਫਿਰ ਤੋਂ ਜਮਾਂ ਬੜਾ ਨੇੜਿਓਂ ਦੇਖਿਆ ਕਿ ਯਾਰ ਚੱਲ ਪਰਮਾਤਮਾ ਆਇਆ ਭਰਾ ਦੇ ਘਰੇ ਜਿਹੜਾ ਹੈਗਾ ਅੱਜ ਭਰਾ ਨੇ ਜਨਮ ਲਿਆ ਤੇ ਦੁਨੀਆਂ ਦੇ ਵਿੱਚ ਜਿਹੜਾ ਹੈਗਾ ਮਾਪਿਆਂ ਨੂੰ ਜਿਹੜਾ ਹੈਗਾ ਜੀਣ ਦਾ ਸਹਾਰਾ ਮਿਲਿਆ। ਤੇ ਪਰਮਾਤਮਾ ਉਹਦੇ ਕਾਤਲਾਂ ਨੂੰ ਵੀ ਅੰਜਾਮ ਤੱਕ ਪਹੁੰਚਾਵੇ। ਤੇ ਸਰਕਾਰਾਂ ਨੂੰ ਵੀ ਬੇਨਤੀ ਹੈ ਜਾਂ ਪਰਮਾਤਮਾ ਨੂੰ ਬੇਨਤੀ ਕਰ ਸਕਦੇ ਹਾਂ ਸਰਕਾਰਾਂ ਦੀ ਜਗ੍ਹਾ ਕਿ ਵਾਹਿਗੁਰੂ ਅਕਲ ਬਖਸ਼ੇ ਸਾਡੇ ਜਿਹੜਾ ਹੈਗਾ ਸਿਸਟਮ ਨੂੰ ਕਿ ਸਿੱਧੂ ਦੇ ਕਾਤਲਾਂ ਨੂੰ ਜਿਹੜਾ ਹੈਗਾ ਜ਼ਰੂਰ ਬਣਦੀ ਸਜ਼ਾ ਦਿੱਤੀ ਜਾਵੇ।